ਅੱਜ ਆਪਾਂ ਤੁਹਾਡੇ ਸਾਹਮਣੇ ਕਮਾਲ ਦੇ ਟਿਪਸ ਲੈ ਕੇ ਆਏ। ਤੁਸੀਂ ਦੇਖ ਸਕਦੇ ਹੋ ਗਰਦਨ ਦੇ ਉੱਤੇ ਕਿੰਨੀ ਜ਼ਿਆਦਾ ਮੈਲ ਹੈ, ਹਨਾ? ਤੇ ਆਪਾਂ ਮਿੰਟਾਂ ਸਕਿੰਟਾਂ ਦੇ ਵਿੱਚ ਦੇਖਿਓ, ਬਿਨਾਂ ਕੋਈ ਮਦਦ ਮਿਹਨਤ ਕੀਤੀ ਆਪਾਂ ਕਿੱਦਾਂ ਇਹਨੂੰ ਸਾਫ਼ ਕਰ ਦੇਣਾ। ਇੱਥੇ ਨਿੰਬੂ ਲਿਆ, ਅੱਧਾ ਕੱਟ ਲਿਆ ਸੀਗਾ, ਇਹਦੇ ਉੱਤੇ ਕੌਫੀ ਪਾ ਦਿੱਤੀ ਹੈ ਮੈਂ ਨਿੰਬੂ ਦੇ ਉੱਤੇ, ਨਾਲੇ ਸ਼ੈਂਪੂ, ਤੁਸੀਂ ਕੋਈ ਵੀ ਸ਼ੈਂਪੂ ਯੂਜ਼ ਕਰ ਸਕਦੇ ਹੋ। ਤੇ ਬਸ ਹੁਣ ਆਪਾਂ ਇਹਨੂੰ ਸਕਰਬ ਕਰਨਾ ਸ਼ੁਰੂ ਕਰ ਦੇਣਾ ਹੈ। ਤੁਸੀਂ ਦੇਖੋਗੇ ਮਿੰਟਾਂ ਸਕਿੰਟਾਂ ਦੇ ਵਿੱਚ ਆਪਣੀ ਜਿੰਨੀ ਵੀ ਗਲ ਦੀ ਮੈਲ ਸੀਗੀ, ਜੋ ਵੀ ਮਤਲਬ ਗੰਦੀ ਆਪਣੀ ਗਰਦਨ ਵਗੈਰਾ ਹੋਈ ਸੀ, ਬਿਲਕੁਲ ਸਾਫ਼ ਹੋ ਗਈ। ਇੱਦਾਂ ਹੀ ਤੁਸੀਂ ਫੇਸ 'ਤੇ ਕਰ ਸਕਦੇ ਹੋ। ਫੇਸ 'ਤੇ ਪਰ ਹਲਕਾ ਹਲਕਾ ਮਸਾਜ ਕਰਨਾ, ਲੱਤਾਂ ਬਾਹਾਂ 'ਤੇ ਵੀ ਤੁਸੀਂ ਇਸ ਤਰ੍ਹਾਂ ਮਸਾਜ ਕਰ ਸਕਦੇ ਹੋ। ਬਹੁਤ ਵਧੀਆ ਰਿਜ਼ਲਟ ਮਿਲਦਾ, ਤੁਹਾਡੇ ਲੱਖਾਂ ਰੁਪਏ ਬਚ ਜਾਂਦੇ, ਹਜ਼ਾਰਾਂ ਰੁਪਏ ਬਚ ਜਾਂਦੇ ਜਿਹੜੇ ਤੁਸੀਂ ਪਾਰਲਰ ਦੇ ਵਿੱਚ ਜਾ ਜਾ ਕੇ ਵੇਸਟ ਕਰਦੇ ਹੋ। ਸਿੰਪਲ ਜਿਹੀ ਟ੍ਰਿਕ ਹੈ। ਅਗਰ ਤੁਹਾਡੇ ਪਾਸ ਚਾਹ ਪੱ ਸੋਰੀ, ਉਹ ਨਹੀਂ ਹੈਗੀ ਹੈ, ਕੌਫੀ ਨਹੀਂ, ਤਾਂ ਤੁਸੀਂ ਚਾਹ ਪੱਤੀ ਦਾ ਵੀ ਇਸਤੇਮਾਲ ਕਰ ਸਕਦੇ ਹੋ। ਅਤੇ ਆਹ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆ ਸਾਰਾ ਆਪਾਂ ਸਕਰਬ ਚੰਗੀ ਤਰ੍ਹਾਂ ਕਰ ਦਿੱਤਾ। ਹੁਣ ਤੌਲੀਏ ਨਾਲ ਤੁਹਾਡੇ ਸਾਹਮਣੇ ਸਾਫ਼ ਕਰ ਦੇਵਾਂਗੇ ਇਹਨੂੰ ਆਪਾਂ। ਕੁਛ ਵੀ ਅਜੇ ਸਾਫ਼ ਪਾਣੀ ਨਾਲ ਨਹੀਂ ਸਾਫ਼ ਕੀਤਾ, ਸਿੰਪਲੀ ਤੁਹਾਨੂੰ ਸਾਫ਼ ਕਰਕੇ ਆਪਾਂ ਦੱਸਦੇ ਆ ਰਿਜ਼ਲਟ। ਅਤੇ ਆਹ ਤੁਸੀਂ ਦੇਖ ਸਕਦੇ ਹੋ ਗਰਦਨ ਦੇ ਉੱਤੇ ਜਿੰਨੀ ਮੈਲ ਸੀਗੀ ਅਤੇ ਗਰਦਨ ਕਿੰਨੀ ਜ਼ਿਆਦਾ ਕਲੀਨ ਹੋ ਗਈ। ਉਹ ਸਾਈਡਾਂ 'ਤੇ ਬਾਲ ਹੈ ਅਤੇ ਉਹ ਮੈਲ ਨਹੀਂ ਹੈਗੀ। ਅਤੇ ਆਹ ਦੇਖ ਸਕਦੇ ਹੋ, ਹੈ ਨਾ, ਹੈ ਨਾ ਵੀ ਕਮਾਲ ਦੀ ਟਿਪ। I hope ਇਹ ਵੀ ਟਿਪਸ ਤੁਹਾਨੂੰ ਵਧੀਆ ਲੱਗੀ ਹੋਊਗੀ। ਵਧੀਆ ਲੱਗੀ ਹੋਈ ਤਾਂ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਅਤੇ ਵੀਡੀਓ ਲਾਈਕ ਜ਼ਰੂਰ ਕਰਿਆ ਕਰੋ। ਬਿਲਕੁਲ ਕਲੀਅਰ ਹੋ ਗਈ ਹੈ। ਅਤੇ ਚਲਿਏ ਜੀ, ਹੁਣ ਦੂਜੀ ਟਿਪ ਵੱਲ ਚੱਲਦੇ ਹਾਂ। ਟੋਫੀਆਂ ਦੇ ਪੈਕਟ ਹੁੰਦੇ ਜਿਹੜੇ ਆਪਾਂ ਖਾਲੀ ਪੈਕਟ ਜਿਹੜੇ ਆਪਾਂ ਸਿੱਟ ਦਿੰਦੇ ਇੱਦਾਂ ਹੀ ਆ, ਅੱਗੇ ਵਾਸਤੇ ਤੁਸੀਂ ਇਹਨਾਂ ਨੂੰ ਬਿਲਕੁਲ ਨਹੀਂ ਸਿੱਟਣਾ। ਇਹਦਾ ਇਸਤੇਮਾਲ ਮੈਂ ਤੁਹਾਨੂੰ ਦੱਸਦੀ ਕਿੰਨੇ ਵਧੀਆ ਢੰਗ ਨਾਲ ਆਪਾਂ ਕਰ ਸਕਦੇ ਹਾਂ। ਪਾਣੀ ਦੀ ਬੋਤਲ ਹੁੰਦੀ ਹੈ, ਬੱਚੇ ਸਕੂਲ ਦੇ ਵਿੱਚ ਲੈਂਦੇ ਆ ਜਾਂ ਆਪਾਂ ਲੇਡੀਜ਼ ਪਰਸ ਦੇ ਵਿੱਚ ਲੈ ਕੇ ਜਾਂਦੇ, ਇਹਨਾਂ ਦਾ ਢੱਕਣ ਵਗੈਰਾ ਖੁੱਲ੍ਹ ਜਾਂਦੇ ਆ ਅਤੇ ਪਾਣੀ ਆਪਣੇ ਡਿੱਗ ਜਾਂਦਾ ਹੈ ਨਾ, ਤੁਸੀਂ ਦੇਖ ਸਕਦੇ ਹੋ। ਅਤੇ ਆਪਾਂ ਹੁਣ ਕੀ ਕਰਨਾ ਹੈ, ਇਹ ਕਵਰ ਜਿਹੜਾ ਖਾਲੀ ਦਾ ਹੈਗਾ ਟੋਫੀਆਂ ਦਾ, ਇਹਨੂੰ ਉਹਦੇ ਉੱਤੇ ਲਾ ਕੇ ਅਤੇ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਪਾਣੀ ਬੋਤਲ 'ਚ ਮੈਂ ਪਾਇਆ ਹੋਇਆ, ਬਿਲਕੁਲ ਵੀ ਪਾਣੀ ਡਿੱਗਣਾ, ਪਰ ਇਹਦਾ ਢੱਕਣ ਵਗੈਰਾ ਇੱਦਾਂ ਉਹ ਖੁੱਲ੍ਹ ਵੀ ਜਾਵੇ, ਪਾਣੀ ਐਨ ਬਿਲਕੁਲ ਥੋੜ੍ਹਾ ਸੇਫ ਹੀ ਰਹੂਗਾ। I hope ਵੀ ਟਿਪਸ ਤੁਹਾਨੂੰ ਵਧੀਆ ਲੱਗੀ ਹੋਊਗੀ ਨਾ, ਤਾਂ ਪਲੀਜ਼ ਚੈਨਲ ਨੂੰ ਲਾਈਕ ਜ਼ਰੂਰ ਕਰਿਓ। ਅਤੇ ਚਲਿਏ ਜੀ, ਅਗਲੀ ਟਿਪ ਵੱਲ ਚੱਲਦੇ ਆ। ਕਵਰ ਆ ਬੱਚਿਆਂ ਦੇ ਸੌਣ ਵਾਸਤੇ, ਆਪਾਂ ਬਿਸਤਰੇ ਨਾਲ ਵਧੀਆ ਬਣਾਵਾਂਗੇ ਨਾ। ਸਿਰਹਾਣੇ ਦਾ ਕਵਰ ਆ, ਸਿਰਹਾਣੇ ਦੇ ਕਵਰ ਹੈਗੇ ਆਪਣੇ ਪਾਸ, ਜਿੱਦਾਂ ਮੋਟੀਆਂ ਚਾਦਰਾਂ ਹੁੰਦੀਆਂ ਜਾਂ ਕੰਬਲ ਹੁੰਦੇ ਨਾ ਪਤਲੇ ਜਿਹੇ ਜਿਹੜੇ ਆਪਾਂ ਸਿਆਲਾਂ ਦੇ ਵਿੱਚ ਲੈਂਦੇ ਆ, ਉਹ ਵਾਲੇ ਕੰਬਲ। ਮੈਂ ਇੱਥੇ ਇੱਕ ਚਾਦਰ 'ਤੇ ਉਹ ਕੰਬਲ ਦਾ ਇਸਤੇਮਾਲ ਕੀਤਾ ਸੀ। ਆਪਾਂ ਇਸ ਤਰ੍ਹਾਂ ਡਬਲ ਕਰਕੇ ਇਹਦੇ ਵਿੱਚ ਫੋਲਡ ਕਰ ਦੇਣਾ। ਕਿੰਨੇ ਮਹਿੰਗੇ ਬਿਸਤਰੇ ਦਾ ਬਾਜ਼ਾਰੋਂ ਮਿਲਦੇ ਆ, ਹੈ ਨਾ? ਤੁਸੀਂ ਸਿੰਪਲ ਘਰ ਵਿੱਚ ਆਪ ਰੈਡੀ ਕਰ ਸਕਦੇ ਹੋ ਇਹ ਵਾਲਾ ਬਿਸਤਰਾ, ਅਤੇ ਤੁਹਾਡਾ ਬਹੁਤ ਸਿੰਪਲ ਤਰੀਕੇ ਨਾਲ ਆਪਾਂ ਰੈਡੀ ਕਰਨਾ ਹੈ। ਅਤੇ ਕੋਈ ਇਹਨੂੰ ਸਿਲਾਈ ਕਢਾਈ ਕੁਛ ਨਹੀਂ ਇਹਦੇ ਉੱਤੇ ਕਰਨੀ, ਨਾ ਸੂਈ ਦਾ ਇਸਤੇਮਾਲ ਬਿਲਕੁਲ ਨਹੀਂ ਕਰਨਾ, ਬਿਲਕੁਲ ਸੋਫਟ ਆ ਦੇ ਆਪਾਂ ਬਣਾ ਦਿੱਤਾ। ਹੁਣ ਸਾਡਾ ਆਪਾਂ ਬੇਬੀ ਸੀਗਾ ਇੱਥੇ, ਅਤੇ ਉਹ ਵੀ ਤੁਹਾਨੂੰ ਆਪਾਂ ਦੱਸਾਂਗੇ। ਇਹਦੇ ਵਿੱਚ ਲਾ ਕੇ ਕਾਫੀ ਨਿੱਘਾ ਐਨ ਬਣ ਜਾਂਦਾ ਹੈ ਅਤੇ ਕੋਈ ਵੀ ਡਰ ਵਗੈਰਾ ਨਹੀਂ ਰਹਿੰਦਾ ਹੈਗਾ ਬੇਬੀ ਡਿੱਗਣ ਦਾ ਵੀ। ਛੋਟੇ ਤੋਂ ਛੋਟੇ ਬੱਚੇ ਵੀ ਤੁਸੀਂ ਇਸ ਤਰ੍ਹਾਂ ਪਾ ਸਕਦੇ ਹੋ। I hope ਇਹ ਵੀ ਟਿਪ ਵਧੀਆ ਲੱਗੀ ਹੋਊਗੀ। ਅਗਲੀ ਟਿਪ ਵੱਲ ਚੱਲਦੀ। ਲਓ ਜੀ, ਅਗਲੀ ਟਿਪਸ ਵੱਲ ਚੱਲਦੇ ਹਾਂ। ਆਪਣੇ ਬਿਸਕੁਟਾਂ ਦੇ ਪੈਕਟ ਹੁੰਦੇ ਆ, ਰਸ ਵਗੈਰਾ ਦੇ ਪੈਕਟ ਹੁੰਦੇ ਆ। ਹੁਣ ਗਰਮੀਆਂ ਦੇ ਦਿਨ ਆ, ਕਿਤੇ ਵੀ ਖੋਲ੍ਹ ਕੇ ਬੱਚੇ ਰੱਖ ਦਿੰਦੇ ਅਤੇ ਕੀੜੀਆਂ ਵਗੈਰਾ ਬਹੁਤ ਛੇਤੀ ਪੈ ਜਾਂਦੀਆਂ ਹੈ ਨਾ, ਬਿਸਤਰੇ ਦੇ ਉੱਤੇ ਪੈ ਜਾਂਦੇ। ਹੁਣ ਸਿੰਪਲ ਜਿਹਾ ਤਰੀਕਾ ਦੱਸਾਂਗੇ। ਇਸੇ ਮੈਂ ਵਨੀਗੇ ਵਿਨੀਗਰ ਲਿਆ ਹੈ। ਵਿਨੀਗਰ ਤੁਸੀਂ ਥੋੜ੍ਹਾ ਜਿਹਾ ਇੱਦਾਂ ਹੱਥਾਂ 'ਤੇ ਲਾ ਲੈਣਾ। ਹੱਥਾਂ 'ਤੇ ਲਾਉਣ ਤੋਂ ਬਾਅਦ ਥੋੜ੍ਹਾ ਜਿਹਾ ਮੇਰੇ ਤੋਂ ਪਾਣੀ ਥੱਲੇ ਡਿੱਗ ਗਿਆ ਸੀ ਇਹਦਾ।
ਲਾਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਇਹਨਾਂ ਨੂੰ ਇੱਦਾਂ ਲਿਫਾਫੇ ਦੇ ਉੱਤੇ ਮਲ ਦੇਣਾ। ਜਿਹੜੀ ਵੀ ਖਾਣ ਵਾਲੀ ਚੀਜ਼ ਹੈ, ਚਾਹੇ ਨਮਕੀਨ ਹੋਵੇ, ਕੁਛ ਵੀ। ਹੁਣ ਇਹਨੂੰ ਜਿੱਦਾਂ ਮਰਜ਼ੀ ਤੁਸੀਂ ਬੈੱਡ 'ਤੇ ਰੱਖੋ ਜਾਂ ਥੱਲੇ ਡਿੱਗ ਜਾਵੇ, ਕਿਤੇ ਵੀ ਹੋਵੇ, ਬਿਲਕੁਲ ਕੀੜੀਆਂ ਵਗੈਰਾ ਕੁਛ ਨਹੀਂ ਆਉਣੀਆਂ ਹੈ ਨਾ। ਇਹ ਵੀ ਕਮਾਲ ਦੀ ਟਿਪਸ। ਅਗਲੀ ਟਿਪਸ ਵੱਲ ਚੱਲਦੇ ਹਾਂ। ਆਪਣੇ ਪਾਸ ਤਵੇ ਹੁੰਦੇ, ਇਹ ਤੋਂ ਵੀ ਜ਼ਿਆਦਾ ਸੜੇ ਸੜੇ ਵੇ, ਕਾਫੀ ਜ਼ਿਆਦਾ ਖਰਾਬ ਤਵੇ ਹੁੰਦੇ, ਆਪਾਂ ਇਹਦੀ ਵੇਸਟ ਸਮਝ ਕੇ ਸਿੱਟ ਦਿੰਦੇ ਹਾਂ। ਉਹਨੂੰ ਸਿੱਟਣਾ ਨਹੀਂ। ਗੈਸ ਦੇ ਉੱਤੇ ਹਲਕੀ ਜਿਹੀ ਗੈਸ ਜਗਾ ਕੇ ਇਹਨੂੰ ਹਲਕਾ ਜਿਹਾ ਆਪਾਂ ਗਰਮ ਕਰ ਲੈਣਾ ਤਵੇ ਨੂੰ। ਤਵੇ ਨੂੰ ਗਰਮ ਕਰਨ ਤੋਂ ਬਾਅਦ ਆਪਾਂ ਚੀਨੀ ਹੁੰਦੀ ਆ, ਉਹ ਇਹਦੇ ਉੱਤੇ ਪਾ ਦੇਣੀ ਆ। ਇੱਕ ਗੱਲ ਦਾ ਧਿਆਨ ਰੱਖਿਓ, ਗੈਸ ਬਿਲਕੁਲ ਸਲੋ ਰੱਖਣੀ ਹੈ। ਜਦੋਂ ਚੀਨੀ ਦੇ ਉੱਤੇ ਮੈਲਟ ਹੋਣਾ ਸਟਾਰਟ ਹੋ ਜਾਵੇ ਨਾ, ਤਾਂ ਇੰਨੇ ਕਮਾਲ ਦਾ ਤੁਹਾਡਾ ਇਹ ਨੁਸਖਾ ਤਿਆਰ ਹੋ ਜਾਣਾ ਨਾ। ਆਹ ਦੇਖ ਸਕਦੇ ਇੱਥੇ ਮੈਲਟ ਹੋਣੀ ਸਟਾਰਟ ਹੋ ਗਈ ਹੈ ਨਾ ਚੀਨੀ। ਅਤੇ ਹੁਣ ਆਪਾਂ ਇੱਥੇ ਕੀ ਕਰਨਾ, ਨਿੰਬੂ ਲੈਣਾ ਇੱਕ। ਨਿੰਬੂ ਦੇ ਨਿੰਬੂ ਲੈ ਕੇ ਆਪਾਂ ਕਰਦ ਦੇ ਵਿੱਚ ਇੱਦਾਂ ਐਡਜਸਟ ਕਰਨ ਦਾ ਅਤੇ ਬਸ ਉਹਨੂੰ ਉੱਤੇ ਗਰਮ ਗਰਮ ਤਵੇ ਦੇ ਉੱਤੇ ਆਪਾਂ ਇੱਦਾਂ ਘੁਮਾਉਣਾ ਹੈ। ਜਿੰਨੀ ਵੀ ਕਾਲਖ ਮੈਲ ਜੋ ਵੀ ਹੋਣੀ ਆ, ਸਾਰੀ ਬਿਲਕੁਲ ਲੱਥ ਕੇ ਤੁਹਾਡੇ ਸਾਹਮਣੇ ਐਨ ਤਵਾ ਬਿਲਕੁਲ ਸਾਫ ਸੁਥਰਾ ਹੋ ਜਾਣਾ ਹੈ। ਅਤੇ ਆਪਾਂ ਇਹ ਵੀ ਗੱਲ ਯਾਦ ਰੱਖਣੀ, ਪਹਿਲਾਂ ਇਹਨੂੰ ਸਾਫ ਕੱਪੜੇ ਨਾਲ ਬਿਲਕੁਲ ਚੰਗੀ ਤਰ੍ਹਾਂ ਸਾਫ ਕਰਕੇ ਉਹਦੇ ਬਾਅਦ ਗਰਮ ਪਾਣੀ ਨਾਲ ਵਾਸ਼ ਕਰਨਾ, ਨੋਰਮਲ ਪਾਣੀ ਨਾਲ। ਅਤੇ ਇੱਥੇ ਮੈਂ ਤੁਹਾਨੂੰ ਵਾਸ਼ ਕਰਕੇ ਵੀ ਦੱਸ ਦਿੰਦੀ ਹਾਂ। ਮੈਂ ਚੰਗੀ ਤਰ੍ਹਾਂ ਤਵਾ ਪਹਿਲਾਂ ਸਾਫ ਕਰ ਲਿਆ ਸੀਗਾ ਅਤੇ ਆਹ ਦੇਖ ਸਕਦੇ ਹੋ, ਆਹ ਦੇਖੋ ਕਿੰਨਾ ਵਧੀਆ ਐਨ ਟਿਸ਼ੂ ਪੇਪਰ ਨਾਲ ਤੇ ਸਾਫ਼ ਕਰਕੇ ਦੱਸ ਰਹੀ ਹਾਂ, ਬਹੁਤ ਵਧੀਆ ਐਨ ਸਾਫ਼ ਹੋ ਗਿਆ ਆਪਣਾ ਤਵਾ। ਅਤੇ I hope ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਗੀ। ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਵੀਡੀਓ ਲਾਈਕ, ਸ਼ੇਅਰ, ਕਮੈਂਟ ਵੀ ਜਰੂਰ ਕਰਿਆ ਕਰੋ।